ਇਹ LAKHE SIDHANE ਨੂੰ ਕਹਿੰਦੇ ਆ ਵੀ ਲੱਖੇ, ਜੇ ਤੂੰ ਆਪਦੀ ਸਕੀ ਮਾਂ ਦਾ ਜੰਮਿਆ ਤਾਂ ਤੂੰ ਇਸ ਤਰ੍ਹਾਂ ਕਰ, ਤੂੰ ਆਪਦੇ ਗਨਮੈਨ ਛੱਡ ਕੇ ਸਮਾਜ 'ਚ ਤੁਰ, ਜਿਵੇਂ ਮਨਿੰਦਰਜੀਤ ਸਿੱਧੂ ਆਪਦੇ ਏਰੀਏ 'ਚ ਤੁਰਦਾ। ਤੂੰ ਕਿਹੜੇ ਕਿਹੜੇ ਕੰਮਾਂ 'ਚ ਦਲਾਲੀਆਂ ਖਾਨਾ? ਉਹ ਜੇ ਇੱਥੇ ਫਰੀਦਕੋਟ ਕੋਲੇ ਮੁੰਡਾ ਡੁੱਬ ਕੇ ਮਰਿਆ ਸੀ ਸੀਏ ਸਟਾਫ ਦੇ ਵਿੱਚੋਂ ਗੁੱਸੇ ਹੋ ਕੇ, ਤੂੰ ਉਸ ਕੇਸ 'ਚ ਦਲਾਲੀ ਖਾਧੀ। ਆਹ ਡੋਰ ਪਿੰਡ ਦੇ ਮੁੰਡੇ ਤੋਂ ਤੂੰ ਦਲਾਲੀਆਂ ਮੰਗਵਾਉਂਦਾ ਰਿਹਾ, ਬਾਹਰੋਂ ਰੁਪਈਏ ਮੰਗਵਾਉਂਦਾ ਰਿਹਾ। ਤੇਰੇ ਵੀਹ ਕਤੀੜਾਂ ਦਾ ਕੰਮ ਕਿੱਥੋਂ ਚੱਲਦਾ? ਜਿਹੜੇ ਤੂੰ ਗੱਡੀਆਂ ਲੈ ਲੈ ਕੇ ਤੁਰਦਾ ਨਾ ਤੀਹ ਤੀਹ ਚਾਲੀ ਚਾਲੀ ਭੇਡਾਂ ਇਕੱਠੀਆਂ ਕਰਕੇ, ਉਹਨਾਂ ਦਾ ਰੋਟੀ ਦਾ ਖਰਚਾ ਕਿੱਥੋਂ ਚੱਲਦਾ?
ਕੋਈ ਲੱਖਾ ਜਿਹਨੂੰ ਸਿਧਾਣਾ ਸਿਧੂਣਾ ਕਹਿੰਦੇ ਆ, ਉਹਨੇ ਇੱਕ ਪੱਤਰਕਾਰ ਦੇ ਹੱਥ ਸੁਨੇਹਾ ਭੇਜਿਆ, ਕਹਿੰਦਾ ਮੈਂ ਮਨਿੰਦਰਪਾਲ ਨੂੰ ਟੱਕਰੂੰਗਾ। ਇਹ ਧਮਕੀਆਂ ਧਮਕੀਆਂ ਆਪਦੇ ਘਰ ਤੱਕ ਸੀਮਤ ਰੱਖ। ਜੇ ਸਾਡੇ ਕਿਸੇ ਪੱਤਰਕਾਰ ਭਰਾ ਨੂੰ ਇਸ ਤਰ੍ਹਾਂ ਦੀ ਤੇਰੀ ਧਮਕੀ ਆਈ ਆ ਤੇ ਜਾਂ ਦੇਂਗਾ ਤੇ ਇਹਦਾ ਹਸ਼ਰ ਆ ਜਿਹੜਾ, ਇਹਦਾ ਨਾਸ਼ਾ ਜਿਹੜਾ, ਉਹ ਬਹੁਤ ਭੈੜਾ ਤੇ ਅੰਜਾਮ ਲੈ ਕੇ ਆਊਗਾ।
ਇਹਨੇ ਸੋਚਿਆ ਵੀ ਦਸ ਵੀਹ ਭੇਡਾਂ ਮੇਰੇ ਮਗਰ ਆ ਤੇ ਉਹਨਾਂ ਭੇਡਾਂ ਦੇ ਮਾਂ-ਬਾਪ ਨੂੰ ਕੋਈ ਫਿਕਰ ਨਹੀਂ, ਉਹਨਾਂ ਨੂੰ ਵੀ ਇਹ ਆ ਵੀ ਰੋਟੀ ਖਾ ਛੱਡਦੇ ਤੇ ਤੁਰੇ ਫਿਰਦੇ ਭੌਂਕਦੇ ਕੁੱਤਿਆਂ ਵਾਂਗੂ।
ਇਸੇ ਕਰਕੇ ਲੱਖਾ, ਇਹ ਤੈਨੂੰ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਵੀ ਇੱਕ ਨਿਰਪੱਖ ਚੈਨਲ ਨੂੰ ਤੂੰ ਧਮਕੀ ਦੇਵੇਂ। ਧਮਕੀਆਂ ਦੇਣਾ ਤਾਂ ਇੱਕ ਗੁੰਡਿਆਂ ਦਾ ਤੇ ਗੈਂਗਸਟਰਾਂ ਦਾ ਕੰਮ ਹੁੰਦਾ ਹੈ।
ਗੰਦ ਰਹਿੰਦੀ ਹੈ ਤੇ ਗੰਦੀ ਹੀ ਰਹਿਣੀ ਆ।
lakha sidhana ਮੁਰਦਾਬਾਦ, ਲੱਖਾ ਲੁਖਾ ਚੱਕ ਦਿਆਂਗੇ, ਲੱਖਾ ਲੁਖਾ ਚੱਕ ਦਿਆਂਗੇ। ਪੱਤਰਕਾਰਾਂ ਨੂੰ ਧਮਕਾਉਣ ਵਾਲਾ ਲੱਖਾ ਗੁੰਡਾ ਮੁਰਦਾਬਾਦ, ਸਮਾਜ ਸੇਵੀ lakha sidhana ਮੁਰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ, ਅਖੌਤੀ ਸਮਾਜ ਸੇਵੀ lakha sidhana ਮੁਰਦਾਬਾਦ।
ਇਹ lakha sidhana ਸਮਝਦਾ ਵੀ ਚਾਰ ਮੁੱਲ ਭਾੜੇ ਦੇ ਟੱਟੂ ਟੁੱਕੜ ਬੋਚ ਵੀਹ ਬੰਦਿਆਂ ਦਾ ਗਰੁੱਪ ਬਣਾ ਕੇ ਕਿਸੇ ਵੀ ਬੰਦੇ ਨੂੰ, ਕਿਸੇ ਪੱਤਰਕਾਰ ਨੂੰ, ਕਿਸੇ ਵਪਾਰੀ ਨੂੰ, ਕਿਸੇ ਸਮਾਜ ਸੇਵੀ ਨੂੰ, ਕਿਸੇ ਗਰੀਬ ਮਜ਼ਦੂਰ ਕਿਸਾਨ ਨੂੰ ਦਬਾ ਲਓ, ਕਿਉਂਕਿ ਇਹਨੇ ਸੋਚਿਆ ਵੀ ਦਸ ਵੀਹ ਭੇਡਾਂ ਮੇਰੇ ਮਗਰ ਆ ਤੇ ਉਹਨਾਂ ਭੇਡਾਂ ਦੇ ਮਾਂ-ਬਾਪ ਨੂੰ ਕੋਈ ਫਿਕਰ ਨਹੀਂ, ਉਹਨਾਂ ਨੂੰ ਵੀ ਇਹ ਆ ਵੀ ਰੋਟੀ ਖਾ ਛੱਡਦੇ ਤੇ ਤੁਰੇ ਫਿਰਦੇ ਭੌਂਕਦੇ ਕੁੱਤਿਆਂ ਵਾਂਗੂ। ਇਹ LAKHE SIDHANE ਨੂੰ ਕਹਿੰਦੇ ਆ ਵੀ ਲੱਖੇ, ਜੇ ਤੂੰ ਆਪਦੀ ਸਕੀ ਮਾਂ ਦਾ ਜੰਮਿਆ ਤਾਂ ਤੂੰ ਇਸ ਤਰ੍ਹਾਂ ਕਰ, ਤੂੰ ਆਪਦੇ ਗਨਮੈਨ ਛੱਡ ਕੇ ਸਮਾਜ 'ਚ ਤੁਰ, ਜਿਵੇਂ ਮਨਿੰਦਰਜੀਤ ਸਿੱਧੂ ਆਪਦੇ ਏਰੀਏ 'ਚ ਤੁਰਦਾ, ਨਿਧੜਕ ਹੋ ਕੇ ਤੁਰਦਾ, ਕਿਉਂਕਿ ਮਨਿੰਦਰਜੀਤ ਸਿੱਧੂ ਨੇ ਕਿਸੇ ਦਾ ਕਦੇ ਹਰਾਮ ਦਾ ਪਾਣੀ ਵੀ ਨਹੀਂ ਪੀਤਾ। ਜੇ ਪੀਤਾ ਹੋਵੇ ਤਾਂ ਅਸੀਂ ਸਾਰੀ ਮੰਡੀ, ਸਾਰਾ ਸ਼ਹਿਰ ਉਹਦਾ ਦੇਣਦਾਰ ਆ।
ਉਸ ਗੱਲ ਦਾ ਅਸੀਂ ਹਾਂ ਹਮ ਉਹਦੀ ਹਰਜਾਨਾ ਭਰਨ ਨੂੰ ਤਿਆਰ ਆ। ਤੂੰ ਮਨਿੰਦਰ ਜੀ ਸਿੱਧੂ ਨੂੰ ਧਮਕੀਆਂ ਦਿੰਨਾ, ਤੂੰ ਤੇਰਾ ਸਭ ਨੂੰ ਪਤਾ ਤੂੰ ਕਿਹੜੇ ਕਿਹੜੇ ਕੰਮਾਂ 'ਚੋਂ ਦਲਾਲੀਆਂ ਖਾਨਾ। ਉਹ ਜੇ ਇੱਥੇ ਫਰੀਦਕੋਟ ਕੋਲੇ ਮੁੰਡਾ ਡੁੱਬ ਕੇ ਮਰਿਆ ਸੀ ਸੀਏ ਸਟਾਫ ਦੇ ਵਿੱਚੋਂ ਗੁੱਸੇ ਹੋ ਕੇ, ਤੂੰ ਉਸ ਕੇਸ 'ਚੋਂ ਦਲਾਲੀ ਖਾਧੀ। ਆਹ ਡੋਰ ਪਿੰਡ ਦੇ ਮੁੰਡੇ ਤੋਂ ਤੂੰ ਦਲਾਲੀਆਂ ਮੰਗਵਾਉਂਦਾ ਰਿਹਾ, ਬਹੁਤ ਰੁਪਈਏ ਮੰਗਵਾਉਂਦਾ ਰਿਹਾ। ਤੇਰੇ ਵੀਹ ਕਤੀੜਾਂ ਦਾ ਕੰਮ ਕਿੱਥੋਂ ਚੱਲਦਾ? ਜਿਹੜੇ ਤੂੰ ਗੱਡੀਆਂ ਲੈ ਲਿਆ ਕੇ ਤੁਰਦਾ ਨਾ ਤੀਹ ਤੀਹ ਚਾਲੀ ਚਾਲੀ ਭੇਡਾਂ ਇਕੱਠੀਆਂ ਕਰਕੇ, ਉਹਨਾਂ ਦਾ ਰੋਟੀ ਦਾ ਖਰਚਾ ਕਿੱਥੋਂ ਚੱਲਦਾ? ਇੱਕ ਕਬੀਲਦਾਰ ਵਪਾਰੀ, ਕਿਸਾਨ, ਮਜ਼ਦੂਰ ਆਪਦਾ ਘਰ ਮਸਾਂ ਚਲਾਉਂਦੇ ਆ, ਤੂੰ ਮਹਿੰਗੀਆਂ ਗੱਡੀਆਂ 'ਚ ਮਹਿੰਗੇ ਗੁੰਡੇ ਲਾ ਕੇ ਕਿੱਥੋਂ ਚੱਲਦਾ? ਰਹਿੰਦਾ ਖੂੰਹਦਾ ਸਰਕਾਰ ਨੇ ਬੇੜਾ ਵਹਾਤਾ ਸਾਡੇ ਸਮਾਜ ਦਾ, ਜਿਹੜਾ ਤੇਰੇ ਵਰਗੇ ਗੁੰਡਿਆਂ ਨੂੰ ਗਨਮੈਨ ਤੇ ਰੱਖੇ ਆ। ਇਹ ਨਾ ਮਨ 'ਚ ਵਹਿਮ ਨਹੀਂ ਪਾਲੀਦਾ ਹੁੰਦਾ। ਹਾਂ, ਮੈਂ ਤੈਨੂੰ ਫੇਰ ਕਹਿਣਾ ਵੀ ਜੇ ਤੂੰ ਅਸਲ ਪਿਓ ਦੀ ਔਲਾਦ ਆ ਤੇ ਮਾਂ ਦਾ ਦੁੱਧ ਪੀਤਾ ਤਾਂ ਛੱਡ ਗਨਮੈਨ, ਆਈ ਤੁਰ ਬਾਜ਼ਾਰ 'ਚ ਕੱਲਾ, ਜਿਵੇਂ ਮਨਿੰਦਰ ਤੁਰਦਾ ਜਾਂ ਹੋਰ ਸਾਡੇ ਪੱਤਰਕਾਰ, ਕਿਸਾਨ, ਮਜ਼ਦੂਰ ਆਗੂ ਤੁਰਦੇ ਆ ਨਾ ਬਾਜ਼ਾਰ ਦੇ ਵਿੱਚ, ਇੱਕ ਵੀ ਕਿਸਾਨ ਆਗੂ ਕੋਲੇ ਗਨਮੈਨ ਦਿਖਾ ਦੇ। ਤੇਰੇ ਗਨਮੈਨ ਬਣਨ ਨਾਲ ਜਿਹੜਾ ਤੂੰ ਗਨਮੈਨ ਲੈ ਕੇ ਤੂੰ ਡਰਾਉਣਾ, ਤੈਨੂੰ ਪਤਾ ਵੀ ਮੈਂ ਕਿਸੇ ਦੇ ਗਲ ਪੈ ਜਾਂ ਵੀਹ ਕਤੀੜਾ ਮਗਰ ਲੈ ਕੇ ਤਾਂ ਪੈ ਜੂ, ਮੇਰੇ ਹੱਥ ਗਲ ਪੈਣਗੇ, ਮੇਰੇ ਨਾਲ ਸਰਕਾਰੀ ਸਿਕਿਉਰਿਟੀ ਹੈਗੀ ਆ। ਇਹ ਗੱਲਾਂ ਚੰਗੀਆਂ ਨਹੀਂ। lakha sidhana ਮੁਰਦਾਬਾਦ।
ਸਤਿਕਾਰਯੋਗ ਸਾਡੇ ਪੱਤਰਕਾਰ ਵੀਰ ਸਾਥੀਓ, ਜੋ ਸਾਡੇ ਸਾਥੀਆਂ ਨੇ ਪਹਿਲਾਂ ਦੱਸਿਆ, ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਕਰਨ ਆਏ ਆ ਭਰਾਵੋ, ਇੱਥੇ ਕੋਈ ਵੀ ਵਰਗ ਹੋਵੇ ਆਪਣਾ, ਜਿਹੜਾ ਇਹ LAKHE SIDHANE ਦੀ ਗੱਲ ਆ ਤੁਸੀਂ ਸੁਣੀ ਹੈ, ਜੋ ਸਾਡੇ ਮਨਿੰਦਰਜੀਤ ਸਿੱਧੂ ਪੱਤਰਕਾਰ ਆ ਭਰਾਵੋ, ਉਹਨੂੰ ਧਮਕੀ ਦਿੱਤੀ ਹੈ। ਇਹ ਭਰਾਵੋ ਜਿਹੜਾ ਸਾਡਾ ਮੀਡੀਆ ਸਾਡਾ ਲੋਕਤੰਤਰ ਦਾ ਚੌਥਾ ਥੰਮ ਹੈ। ਜੇ ਭਰਾਵੋ ਸਾਡੀ ਪੱਤਰਕਾਰੀ ਆ ਜਿਹੜੀ ਨਿਰਪੱਖ ਪੱਤਰਕਾਰ ਆ ਸਾਡੇ, ਜਿਹੜੀ ਤੁਹਾਡੀ ਗੱਲ ਲਿਆ ਕੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਤੁਹਾਨੂੰ ਕਿਸੇ ਕੰਮ ਦੀ ਕੋਈ ਸਮੱਸਿਆ ਆਉਂਦੀ ਆ, ਭਲਾ ਰਾਤ ਨੂੰ ਆ ਭਲਾ ਦਿਨੇ ਆ, ਤੇ ਭਰਾਵੋ ਤੁਹਾਡੀ ਆਵਾਜ਼ ਚੱਕਦੇ ਆ। ਇਹ ਦੇਸਾਂ ਵਿਦੇਸਾਂ ਦੇ ਵਿੱਚ ਤੁਹਾਡੀ ਆਵਾਜ਼ ਆਉਂਦੀ ਆ। ਜੇ ਅੱਜ ਤੁਹਾਡੀ ਸੁਣ ਸੁਣਵਾਈ ਇੱਥੇ ਲੋਕਾਂ ਦੀ ਆ ਭਰਾਵੋ, ਜਿਹੜੇ ਥੱਲੇ ਵਾਲੇ ਤਬਕੇ ਆ, ਆ ਪੱਤਰਕਾਰਾਂ ਦੀ ਬਦੌਲਤ ਆ ਮਨਿੰਦਰਜੀਤ ਵਰਗਿਆਂ ਦੀ। ਭਰਾਵੋ ਇਹਨਾਂ ਤੇ ਰੰਜਿਸ਼ ਕੀ ਹੈ? ਇਹ ਵਿਕਦੇ ਨਹੀਂ ਭਰਾਵੋ। ਜਿਹੜੀ ਤੁਹਾਡੀ ਗੱਲ ਆ ਸੱਚੀ ਸੌ ਦੀ ਸੌ ਪਰਸੈਂਟ ਲੋਕਾਂ ਦੇ ਵਿੱਚ ਜਾਂਦੀ ਹੈ, ਤੇ ਜਿਹੜੀ ਇਸ ਤਰ੍ਹਾਂ ਦੀਆਂ ਹਰਕਤਾਂ, ਜਿਹੜੀਆਂ ਧਮਕੀਆਂ, ਇਹ ਭਰਾਵੋ ਸ਼ਰੇਆਮ ਇਹ ਲੋਕਤੰਤਰ ਦਾ ਗਲਾ ਘੁੱਟਣਾ ਹੈ। ਜੇ ਸਾਡੇ ਲੋਕਤੰਤਰ ਦਾ ਗਲਾ ਘੁੱਟਣ ਦੇ ਜੇ ਕੋਈ ਇਹੋ ਜਿਹੀ ਆਫਤ ਆਊਗੀ ਸਾਡੇ ਪੱਤਰਕਾਰਾਂ ਵੀਰਾਂ ਤੇ, ਤੇ ਭਰਾਵੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕੋਈ ਵੀ ਸਾਡਾ ਪੱਤਰਕਾਰ ਵੀਰ ਹੋਵੇ, ਸਾਡਾ ਬੁੱਧੀਜੀਵੀ ਹੋਵੇ, ਸਾਡਾ ਲੇਖਕ ਹੋਵੇ, ਸਾਡੇ ਲੋਕ ਹੋਣ, ਆਮ ਮਜ਼ਦੂਰ ਹੋਵੇ, ਕਿਸਾਨ ਹੋਵੇ, ਸਾਡਾ ਕੋਈ ਸ਼ਹਿਰੀ ਵੀਰ ਹੋਵੇ, ਦੁਕਾਨਦਾਰ ਹੋਵੇ, ਭਲਾ ਰਕਸ਼ੇ ਰੇਹੜੀ ਵਾਲਾ ਹੋਵੇ, ਜਿੱਥੇ ਵੀ ਕਿਸੇ ਤਰ੍ਹਾਂ ਦਾ ਭਰਾਵੋ ਧੱਕਾ ਹੋਊਗਾ, ਧੱਕਾ ਦੇ ਖਿਲਾਫ ਬੋਲਾਂਗੇ। ਉਹ ਭਰਾਵੋ, ਸਾਡੀ ਜਨਤਾ ਨੂੰ ਦੱਸਣਾ ਚਾਹੁੰਦੇ ਆ, ਆਹ ਦੇਖੋ lakha sidhana ਜਿਹੜਾ ਪਿੱਛੇ ਐਮਪੀ ਦੀਆਂ ਵੋਟਾਂ ਦੇ ਵਿੱਚ ਖੜਾ ਹੋਇਆ, ਤੁਹਾਨੂੰ ਕਹਿੰਦੇ ਆ ਆਪਣੀ ਵੋਟ ਦੇਵੋ, ਅਸੀਂ ਪਾਰਲੀਮੈਂਟ ਤੇ ਜਾ ਕੇ ਤੁਹਾਡੀ ਆਵਾਜ਼ ਉਠਾਵਾਂਗੇ। ਇਹ ਭਰਾਵੋ ਇਸ ਤਰੀਕੇ ਦੀਆਂ ਆਵਾਜ਼ਾਂ ਉਠਾਉਣਗੇ। ਜਿਹੜੇ ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਸਾਡੇ ਪੱਤਰਕਾਰ ਵੀਰ ਆ, ਉਹਨਾਂ ਨੂੰ ਇਸ ਤਰ੍ਹਾਂ ਧਮਕੀਆਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਟਵਿੱਟਰ ਬੰਦ ਕੀਤੇ ਜਾਂਦੇ ਆ। ਇਹ ਭਰਾਵੋ ਇਸ ਤਰ੍ਹਾਂ ਨਹੀਂ ਚੱਲਣ ਦੇਵਾਂਗੇ। ਇਹ ਦਿੱਲੀ ਦੇ ਵਿੱਚ ਹੋਇਆ ਅੰਦੋਲਨ ਵੇਲੇ ਜਿਹੜਾ ਉੱਥੋਂ ਦਾ ਗੋਦੀ ਮੀਡੀਆ ਸੀ ਮੋਦੀ ਦਾ, ਉਹਨੇ ਵੀ ਇਸ ਤਰ੍ਹਾਂ ਦੇਖਿਆ ਸੀ ਵੀ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕਦਾ। ਭਰਾਵੋ, ਜਦੋਂ ਇਹ ਲੋਕ ਜਾਗਰੂਕ ਹੋਣ, ਜਦੋਂ ਇਹ ਜਾਗਦੇ ਆ, ਇਹ ਕਿਸੇ LAKHE SIDHANE ਦੀ ਚੱਲਣ ਨਹੀਂ ਦਿੰਦੇ। ਅੱਜ ਭਰਾਵੋ ਇਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਸੰਸਦ 'ਚ ਭੇਜ ਦਿਓ, ਫਿਰ ਕੱਲ ਨੂੰ ਝਾਕ ਨਾ ਕਰਿਓ। ਸ਼ਹਿਰਾਂ ਦੇ ਵਿੱਚ ਤੁਸੀਂ ਸਮੇਂ ਸਿਰ ਦੁਕਾਨਾਂ ਖੋਲ ਲਓਗੇ, ਚਾਹੇ ਰਾਤ ਬਰਾਤੇ ਇੱਥੇ ਸ਼ਹਿਰਾਂ ਦੇ ਵਿੱਚ ਵੀ ਸੇਫ ਰਹਿ ਜਾਓਗੇ। ਇਸ ਤਰ੍ਹਾਂ ਭਰਾਵੋ ਲੋਕਾਂ ਨੂੰ ਇਕੱਠੇ ਹੋ ਕੇ ਇਹੋ ਜਿਹੇ ਗਲਤ ਅਨਸਰਾਂ ਨੂੰ ਨੱਥ ਪਾਉਣੀ ਪਊਗੀ। ਇਹੋ ਜਿਹਾ ਭਰਾਵੋ ਕਿਤੇ ਵੀ ਹੋਊਗਾ ਜਿੱਥੇ ਲੋਕਾਂ ਦੇ ਮਸਲੇ ਆ, ਜਿੱਥੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾਊਗਾ, ਉੱਥੇ ਭਰਾਵੋ ਸਦਾ ਡਟ ਕੇ ਖੜੇ ਆ ਤੇ ਡਟ ਕੇ ਖੜਾਂਗੇ ਸਾਡੇ ਪੱਤਰਕਾਰ ਵੀਰਾਂ ਦੇ ਨਾਲ ਆ। ਕਿਸੇ ਤਰ੍ਹਾਂ ਦਾ ਵੀ ਐਕਸ਼ਨ ਦੇਣਗੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਭਰਾਵੋ ਅੱਗੇ ਲੱਗ ਕੇ ਸਾਡੇ ਪੱਤਰਕਾਰ ਵੀਰ ਜੋ ਵੀ ਸਾਨੂੰ ਹੁਕਮ ਲਾਉਣਗੇ ਉਹਦੇ ਉੱਤੇ ਪਹਿਰਾ ਦੇਵਾਂਗੇ। ਸੰਘਰਸ਼ ਕਰਨ ਵਾਲੀਆਂ ਜਥੇਬੰਦੀਆਂ ਭਰਾਵੋ ਕਰਾਂਗੇ ਲੋਕਾਂ ਦੀ ਖਾਤਰ, ਪਰ ਲੋਕਾਂ ਦੀ ਆਵਾਜ਼ ਨਹੀਂ ਦੱਬਣ ਦਿਆਂਗੇ। ਨਾ ਸਾਡੇ ਪੱਤਰਕਾਰ ਵੀਰਾਂ ਤੇ ਅਸੀਂ ਧੱਕਾ ਹੋਣ ਦਿਆਂਗੇ, ਨਾ ਸਾਡੇ ਲੋਕਾਂ ਦੇ ਧੱਕਾ ਹੋਣ ਦਿਆਂਗੇ। ਕਿਸੇ ਤਰ੍ਹਾਂ ਦਾ ਧੱਕਾ ਬਰਦਾਸ਼ਤ ਨਹੀਂ ਹੋਣਾ। ਇੰਨੇ ਸ਼ਬਦਾਂ ਦੇ ਵਿੱਚ ਮੈਂ ਸਾਰੇ ਸਾਡੇ ਸ਼ਹਿਰੀ ਵੀਰਾਂ ਨੂੰ ਬੇਨਤੀ ਕਰਦਾ, ਭਰਾਵੋ ਸਾਥ ਦਿਆ ਕਰੋ, ਏਕੇ ਦੀ ਲੋੜ ਹੈ, ਇੱਕ ਹੋਣਾ ਪੈਂਦਾ। ਸਾਨੂੰ ਕਿਸੇ ਜਾਤ ਪਾਤ ਦਾ ਕੋਈ ਮਸਲਾ ਨਹੀਂ, ਸਾਨੂੰ ਭਰਾਵੋ ਕਿਸੇ ਧਰਮ ਦਾ ਮਸਲਾ ਨਹੀਂ, ਸਾਨੂੰ ਮਸਲਾ ਸਾਡਾ ਜਿਹੜੇ ਇਹੋ ਜਿਹੇ ਲੋਕ ਗਲਤ ਅਨਸਰ ਆ ਸਾਡੇ ਫਾਇਦਾ ਉਠਾਉਂਦੇ ਆ। ਤੁਸੀਂ ਦੇਖਿਆ ਇਹਨਾਂ ਨੂੰ ਲੱਗਦਾ ਪਿੰਡਾਂ ਦੇ ਪਿੰਡ ਆ ਵੀ ਅਸੀਂ ਲੋਕਾਂ ਨੂੰ ਦਬਾ ਕੇ ਆਪਣੀ ਆਵਾਜ਼ ਚਲਾ ਲਾਂਗੇ। ਭਰਾਵੋ ਇਸ ਤਰ੍ਹਾਂ ਬਰਦਾਸ਼ਤ ਨਹੀਂ ਕਰਨਗੇ ਇੱਥੋਂ ਦੇ ਲੋਕ। ਧੰਨਵਾਦ ਸਾਡੇ ਸਾਰੇ ਪੱਤਰਕਾਰ ਵੀਰਾਂ ਦਾ ਤੇ ਸਾਡੇ ਸ਼ਹਿਰੀ ਵੀਰਾਂ ਦਾ। ਭਰਾਵੋ ਵੱਧ ਤੋਂ ਵੱਧ ਸਾਥ ਦਿਓ ਸਾਡੇ ਪੱਤਰਕਾਰ ਵੀਰਾਂ ਦਾ, ਕਿਉਂ ਰਾਤ ਬਰਾਤੇ ਜਦੋਂ ਵੀ ਸਾਨੂੰ ਲੋੜ ਪੈਂਦੀ ਅਸੀਂ ਇਹਨਾਂ ਨੂੰ ਫੋਨ ਮਾਰਦੇ ਆਂ, ਤਾਂ ਭਰਾਵੋ ਤੁਹਾਡੀ ਦੱਬੀ ਕੁਚਲੀ ਆਵਾਜ਼ ਇੱਥੇ ਜਨਤਾ ਦੇ ਵਿੱਚ ਜਾਂਦੀ ਹੈ। ਇਸ ਕਰਕੇ ਅਸੀਂ ਸਦਾ।
ਬਹੁਤ ਹੀ ਮੰਦਭਾਗੀ ਗੱਲ ਹੈ ਕਿ ਇੱਕ ਸਮਾਜ ਸੇਵੀ ਤੋਂ ਲੀਡਰ ਬਣਿਆ lakha sidhana, ਜੇ ਕਿਸੇ ਨੂੰ ਕੋਈ ਆਪਾਂ ਸਮਾਜ ਦੇ ਵਿੱਚ ਵਿਚਰਨਾ ਹੈ ਤੇ ਲੀਡਰੀ ਕਰਨੀ ਹੈ ਤੇ ਆਪਣਾ ਕਿਸੇ ਵੀ ਵਰਗ ਨੂੰ ਕੋਈ ਧਮਕੀ ਦੇਣ ਦਾ ਕੋਈ ਸ਼ੋਭਾ ਨਹੀਂ ਦਿੰਦਾ, ਕਿਉਂਕਿ ਤੁਸੀਂ ਸਮਾਜ ਦੇ ਇੱਕ ਨੁਮਾਇੰਦੇ ਬਣ ਚੁੱਕੇ ਹੋ। ਤੁਸੀਂ ਇਲੈਕਸ਼ਨ ਲੜਦੇ ਹੋ, ਪਹਿਲਾਂ ਤੁਸੀਂ ਰਾਮਪੁਰਾ ਫੂਲ ਤੋਂ ਇਲੈਕਸ਼ਨ ਲੜਿਆ ਤੇ ਫਿਰ ਤੁਸੀਂ ਬਠਿੰਡਾ ਲੋਕ ਸਭਾ ਤੋਂ ਇਲੈਕਸ਼ਨ ਲੜਦੇ ਹੋ, ਪਰ ਉੱਥੇ ਤੁਸੀਂ ਦੇਖ ਲਓ ਵੀ ਲੋਕ ਤੁਹਾਨੂੰ ਕਿੰਨਾ ਕੁ ਚੰਗਾ ਸਮਝਦੇ ਆ। ਪਹਿਲਾਂ ਬਠਿੰਡੇ ਦੇ ਵਿੱਚੋਂ ਤੁਹਾਡੀ ਜ਼ਮਾਨਤ ਜ਼ਬਤ ਹੋ ਚੁੱਕੀ ਹੈ। ਇਸੇ ਕਰਕੇ ਲੱਖਾ, ਇਹ ਤੈਨੂੰ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਵੀ ਇੱਕ ਨਿਰਪੱਖ ਚੈਨਲ ਨੂੰ ਤੂੰ ਧਮਕੀ ਦੇਵੇਂ। ਧਮਕੀਆਂ ਦੇਣਾ ਤਾਂ ਇੱਕ ਗੁੰਡਿਆਂ ਦਾ ਤੇ ਗੈਂਗਸਟਰਾਂ ਦਾ ਕੰਮ ਹੁੰਦਾ, ਨਾ ਕਿ ਕਿਸੇ ਲੀਡਰਾਂ ਦਾ ਕੰਮ ਹੁੰਦਾ। ਆਮ ਹੀ ਲੀਡਰਾਂ ਨੂੰ ਆਪਾਂ ਸਵਾਲ ਜਵਾਬ ਕਰਦੇ ਆਂ। ਜੇ ਹੁਣ ਲੀਡਰ ਵੀ ਇਹਨਾਂ ਲੋਕਾਂ ਦੇ ਉੱਤੇ, ਸਾਡੇ ਵਰਗੇ ਲੋਕਾਂ ਦੇ ਉੱਤੇ ਪਰਚਾ ਦਰਜ ਕਰਵਾਉਂਦੇ ਆ, ਤੇ ਅੱਜ ਤੁਸੀਂ ਦੇਖ ਲਓ ਵੀ ਜੋ ਮੌਜੂਦਾ ਸਰਕਾਰ ਹੈ ਉਹਦਾ ਕੀ ਹਸ਼ਰ ਹੋਇਆ। ਮੈਂ ਕਹਿੰਦਾ ਲੱਖੇ, ਜੇ ਤੂੰ ਸਮਾਜ ਸੇਵੀ ਹੈ ਜਾਂ ਤੂੰ ਇੱਕ ਲੀਡਰ ਹੈ, ਇਹ ਤੇਰੇ ਵਾਸਤੇ ਬਹੁਤ ਹੀ ਮੰਦਭਾਗੀ ਗੱਲ ਹੈ ਜਿਹੋ ਜਿਹਾ ਤੂੰ ਵਰਤਾਰਾ ਕਰ ਰਿਹਾ। ਪਰ ਜੇ ਤੂੰ ਸਮਾਜ ਸੇਵੀ ਨਹੀਂ, ਲੀਡਰ ਨਹੀਂ, ਤੇ ਆਪਦੇ ਪਿਛੋਕੜ ਦੇ ਵਿੱਚ ਪਿੱਛੇ ਮੁੜ ਜਾ ਤੇ ਲੋਕਾਂ ਨੂੰ ਦੱਸ ਵੀ ਮੇਰਾ ਪਿਛੋਕੜ ਆਹ ਹੈ।
ਕਿਸਾਨ ਵੀਰ ਜਿੰਨੀਆਂ ਵੀ ਜਥੇਬੰਦੀਆਂ ਦੇ ਆਏ ਆ ਜਾਂ ਪ੍ਰੈਸ ਕਲੱਬ ਦੇ ਜਿੰਨੇ ਵੀ ਇੱਥੇ ਆਪਣੇ ਮੈਂਬਰ ਪਹੁੰਚੇ ਆ ਜਾਂ ਮੇਰੇ ਸ਼ਹਿਰ ਵਾਸੀ ਜਾਂ ਪਿੰਡਾਂ ਚੋਂ ਆਏ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਅੱਜ ਜੋ ਪ੍ਰੈਸ ਨਾਲ ਮਨਿੰਦਰ ਜੀ ਨਾਲ ਜੋ ਧਮਕੀ ਦਿੱਤੀ ਆ LAKHE SIDHANE ਨੇ, ਉਹਦੇ ਖਿਲਾਫ ਆ ਕੇ ਅੱਜ ਲੋਕਾਂ ਨੇ ਸਾਥ ਦਿੱਤਾ। ਤੇ ਨਾਲ ਹੀ ਦੂਜੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਸਾਥ ਦਿਓ। ਤੇ ਨਾਲ ਇਹ ਕਹਿਣਾ ਚਾਹੁੰਦਾ ਬਸ ਵੀ ਜਿਹੜਾ lakha sidhana ਉਹ ਬਾਦਲ ਕਿਆਂ ਨੂੰ ਦੇ ਖਿਲਾਫ ਬੋਲ ਬੋਲ ਕੇ ਅੱਗੇ ਆਇਆ, ਤਾਂ ਪਰ ਇਹਨਾਂ ਨੂੰ LAKHE SIDHANE ਨੂੰ ਇਹ ਵੀ ਸੋਚਣਾ ਚਾਹੀਦਾ ਕਿ ਬਾਦਲ ਪਰਿਵਾਰ ਕਹਿੰਦੇ ਜੁੱਤੀ ਜੁੱਤੀ ਮਾਰਦਾ ਕੋਈ, ਉਹਨੂੰ ਗਾਲਾਂ ਕੱਢਦਾ, ਉਹਨਾਂ ਦੀ ਕਿੱਕਲੀ ਗਾਉਂਦਾ, ਉਹ ਤਾਂ ਕਿਸੇ ਨੂੰ ਧਮਕੀਆਂ ਨਹੀਂ ਦਿੰਦੇ। ਪਰ ਪਰ ਇਹ lakha sidhana ਜਿਹੜਾ ਉਹਨਾਂ ਨੂੰ ਨਿੰਦ ਕੇ ਇਹਨਾਂ ਦੇ ਮੂਹਰੇ ਆਇਆ, ਉਹ ਅੱਜ ਅੱਜ ਉਹ ਲੋਕਾਂ ਨੂੰ ਆ ਕੇ ਮਨਿੰਦਰਜੀਤ ਵਰਗਿਆਂ ਨੂੰ ਧਮਕੀਆਂ ਦਿੰਦਾ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜੋ ਇਦੋਂ ਪਹਿਲਾਂ ਧਮਕੀਆਂ ਦਿੱਤੀਆਂ ਠੀਕ ਹੈ ਪ੍ਰੈਸ ਕਲੱਬ ਨੂੰ, ਜੇਕਰ ਇਸ ਤੋਂ ਬਾਅਦ ਵੀ ਧਮਕੀਆਂ ਦਿੱਤੀਆਂ ਤਾਂ ਕਿਸਾਨ ਯੂਨੀਅਨ ਲੋਕ ਸੰਘਰਸ਼ ਜੂਮ ਅਸੀਂ, ਮੈਂ ਸੂਬਾ ਪ੍ਰਧਾਨ ਗੁਰਜੀਤ ਸਿੰਘ ਜਿੱਤ ਗਿੱਲ ਵਾਅਦਾ ਕਰਦਾ ਵੀ ਪ੍ਰੈਸ ਕਲੱਬ ਨਾਲ ਪੂਰੀ ਹਮਾਇਤ ਨਾਲ ਖੜਾਂਗਾ।
ਤਾਂ ਉਗਰਾਹਾਂ ਆਵਾਜ਼ ਚੱਕਦੀ ਹੈ। ਲੋਕਾਂ ਦੇ ਪੱਖੀ ਪੱਤਰਕਾਰ ਮਨਿੰਦਰਜੀਤ ਸਿੱਧੂ, ਜਿਹੜੇ ਲਗਾਤਾਰ ਕੁਝ ਸਾਲਾਂ ਤੋਂ ਕਿਸਾਨੀ ਅੰਦੋਲਨ ਤੋਂ ਲੈ ਕੇ ਜਿਹੜੇ ਲਗਾਤਾਰ ਆਵਾਜ਼ ਚੱਕਦੇ ਆਏ ਆ ਲੋਕਾਂ ਪੱਖੀ, ਕਈ ਵਾਰ ਸਰਕਾਰਾਂ ਨੇ ਉਹਨਾਂ ਦਾ ਚੈਨਲ ਬੰਦ ਕੀਤਾ ਤੇ ਫੇਰ ਵੀ ਇੱਕ ਆਮ ਪਰਿਵਾਰ ਦੇ ਵਿੱਚੋਂ ਸਰਕਾਰਾਂ ਨਾਲ ਮੱਥਾ ਲਾਇਆ ਤੇ ਨਿਡਰਤਾ ਦੇ ਨਾਲ ਲੋਕਾਂ ਦੀ ਆਵਾਜ਼ ਚੱਕੀ। ਪੱਤਰਕਾਰਾਂ ਭਾਈਚਾਰਾ ਤੇ ਭਰਾਵੋ ਚੌਥਾ ਥੰਮ ਹੈ ਲੋਕਤੰਤਰ ਦਾ। ਜਿੱਥੇ ਜਿੱਥੇ ਜਮਹੂਰੀਅਤ ਦੀ ਹੱਤਿਆ ਹੁੰਦੀ ਹੈ, ਲੋਕਤੰਤਰ ਦਾ ਘਾਣ ਹੁੰਦਾ ਹੈ, ਉੱਥੇ ਭਰਾਵੋ ਸਾਡਾ ਫਰਜ਼ ਹੈ ਆਵਾਜ਼ ਚੱਕਣ ਦਾ। ਅਸੀਂ ਇੰਨਾ ਹੀ ਕਵਾਂਗੇ ਜੋ ਸਾਡੇ ਭਰਾ ਮਨਿੰਦਰਜੀਤ ਸਿੱਧੂ ਨੂੰ ਇਸ ਧਮਕੀ ਦਿੱਤੀ ਗਈ ਹੈ, ਤੇ ਭਰਾਵੋ ਇਹਦੀ ਸ਼ਬਦ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਕਿਉਂਕਿ ਜਮਹੂਰੀਅਤ ਦਾ ਜੇ ਗਲਾ ਘੁੱਟਾਂਗੇ, ਸਰਕਾਰਾਂ ਤਾਂ ਪਹਿਲਾਂ ਹੀ ਗਲਾ ਘੁੱਟੀ ਜਾਂਦੀਆਂ ਨੇ। ਸਾਡੇ ਵੀਰ ਨੂੰ ਕਵਾਂਗੇ ਠੀਕ ਹੈ, ਇਹਨਾਂ ਦਾ ਕੰਮ ਹੈ ਇੱਥੇ ਆਵਾਜ਼ ਚੱਕਣੀ। ਪਿਛਲੇ ਦਿਨਾਂ ਦੇ ਵਿੱਚ ਮਨਿੰਦਰਜੀਤ ਸਿੱਧੂ ਨੇ ਜਦੋਂ ਦਰਖਤਾਂ ਦਾ ਘਾਣ ਹੋ ਰਿਹਾ ਸੀ, ਉਦੋਂ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਆਪਦੇ ਚੈਨਲ ਰਾਹੀਂ ਵੀ ਭਰਾਵੋ ਦਰਖਤਾਂ ਦਾ ਘਾਣ ਹੋ ਰਿਹਾ ਹੈ, ਕਿਸਾਨ ਜਥੇਬੰਦੀਆਂ ਆ ਕੇ ਖੜਨ, ਇਹ ਕਿਸਾਨ ਦਰਖਤਾਂ ਨੂੰ ਅੱਗ ਲਾ ਰਹੇ ਹੈ। ਪਰ ਸਾਨੂੰ ਪਤਾ ਸੀ ਸਾਡਾ ਵੀਰ ਆਵਾਜ਼ ਚੱਕ ਰਿਹਾ ਸੱਚ ਦੀ, ਅਸੀਂ ਕਿਤੇ ਗਿਲਾ ਨਹੀਂ ਕੀਤਾ, ਕਿਉਂਕਿ ਇਹ ਨਹੀਂ ਪੱਤਰਕਾਰ ਸਾਡੀਆਂ ਹੀ ਆਵਾਜ਼ਾਂ ਚੱਕਣ, ਸਾਡੀਆਂ ਹੀ ਖਬਰਾਂ ਲਾਉਣ। ਅਸੀਂ ਆਖਦੇ ਹਾਂ ਜਿੱਥੇ ਜਿੱਥੇ ਗਲਤ ਹੈ, ਜਿੱਥੇ ਜਿੱਥੇ ਲੋਕਤੰਤਰ ਦਾ ਘਾਣ ਹੋ ਰਿਹਾ ਹੈ, ਇਹਨਾਂ ਦਾ ਫਰਜ਼ ਹੈ ਆਵਾਜ਼ ਚੱਕਣਾ। ਤੇ ਜੇ ਅਸੀਂ ਅੱਜ ਇਹਨਾਂ ਦਾ ਗਲਾ ਘੁੱਟਾਂਗੇ, ਇਹਨਾਂ ਨੂੰ ਧਮਕੀਆਂ ਦੇਵਾਂਗੇ, ਤੇ ਭਰਾਵੋ ਫੇਰ ਜਮਹੂਰੀਅਤ ਦੀ ਹੱਤਿਆ ਹੋਊਗੀ। ਤੇ ਅਸੀਂ ਇਹ ਚੀਜ਼ ਦੀ ਨਿਖੇਧੀ ਕਰਦੇ ਹਾਂ। ਤੇ ਮਨਿੰਦਰਜੀਤ ਸਿੱਧੂ ਜੋ ਲੋਕ ਪੱਖੀ ਪੱਤਰਕਾਰ ਹੈ, ਲੋਕਾਂ ਦੀ ਅੱਜ ਤੱਕ ਇਮਾਨਦਾਰੀ ਨਾਲ ਆਵਾਜ਼ ਚੱਕਦਾ ਹੈ, ਤੇ ਅਸੀਂ ਭਰਾਵੋ ਇਹਦੇ ਨਾਲ ਹਮਦਰਦੀ ਰੱਖਦੇ ਆ ਤੇ ਅੱਜ ਨਾਲ ਖੜੇ ਆ। ਤੇ ਅਸੀਂ ਉਹ ਲੋਕਾਂ ਨੂੰ ਆਖਦੇ ਆ ਵੀ ਜ਼ਿੰਮੇਵਾਰ ਹੋ, ਪੰਜਾਬ ਦੇ ਵਿੱਚ ਲੱਗੇ ਹੋਏ ਹੋ, ਜਿਹੜਾ ਵੀ ਪੰਜਾਬ ਪੱਖੀ ਲੜਦਾ, ਸਰਕਾਰਾਂ ਦੇ ਖਿਲਾਫ ਲੜਦਾ, ਤੇ ਅਸੀਂ ਉਹਦੀ ਹਮੇਸ਼ਾ ਆਵਾਜ਼ ਚੁੱਕੀ ਹੈ। ਸਾਡਾ ਪਰਸਨਲੀ ਕਿਸੇ ਨਾਲ ਵਿਰੋਧ ਨਹੀਂ, ਪਰ ਅੱਜ ਜੇ ਜਮਹੂਰੀਅਤ ਦੀ ਕੋਈ ਹੱਤਿਆ ਕਰੂਗਾ, ਉਹਨੂੰ ਧਮਕਾਊਗਾ, ਜੇ ਜਮਹੂਰੀਅਤ ਦੀ ਆਵਾਜ਼ ਬੰਦ ਕਰੂਗਾ, ਜੇ ਉਹਦਾ ਕੋਈ ਗਲਾ ਘੋਟੂਗਾ, ਤੇ ਫਿਰ ਬਈ ਲੋਕ ਖੜੇ ਹੋਣਗੇ। ਤੇ ਇਸ ਤਰ੍ਹਾਂ ਦੀਆਂ ਆਸਾਂ ਨਹੀਂ ਲਾਉਂਦੇ ਵੀ ਜਮਹੂਰੀਅਤ ਦਾ ਘਾਣ ਹੋਵੇ। ਤੇ ਜੇ ਪੱਤਰਕਾਰਾਂ ਭਾਈਚਾਰ ਦਾ ਤੇ ਲੋਕਾਂ ਦਾ ਨੌ ਮਾਸ ਦਾ ਰਿਸ਼ਤਾ ਹੈ, ਤੇ ਜੇ ਇਹਨਾਂ ਦਾ ਗਲਾ ਘੁੱਟ ਕੇ ਇਹਨਾਂ ਦੀਆਂ ਆਵਾਜ਼ਾਂ ਬੰਦ ਕਰਤੀਆਂ, ਤੇ ਤੁਹਾਡੀ ਜੁਰਤ ਨਹੀਂ ਕਰਨੀ ਕਿਸੇ ਨੇ ਆਵਾਜ਼ ਚੱਕਣ ਵਾਸਤੇ। ਸਾਥੀਓ ਇਹ ਗੱਲ ਨੋਟ ਕਰ ਲਿਓ, ਘਰ ਘਰ ਜਾ ਕੇ, ਸੱਥਾਂ 'ਚ ਜਾ ਕੇ, ਗਲੀਆਂ 'ਚ ਜਾ ਕੇ, ਪਿੰਡਾਂ 'ਚ ਜਾ ਕੇ, ਧਰਨਿਆਂ 'ਚ ਜਾ ਕੇ ਤੁਹਾਡੀਆਂ ਆਵਾਜ਼ਾਂ ਸਰਕਾਰਾਂ ਤੱਕ ਪਹੁੰਚਾਉਂਦੇ ਆ। ਤੇ ਜੇ ਅੱਜ ਇਹਨਾਂ ਨਾਲ ਧੱਕਾ ਹੁੰਦਾ, ਧਮਕੀਆਂ ਆਉਂਦੀਆਂ, ਤੇ ਇਹੋ ਜਿਹੇ ਹਾਲਾਤ ਬਣਦੇ ਆ, ਤੇ ਸਾਡਾ ਫਰਜ਼ ਬਣਦਾ ਦੁੱਖ ਦੀ ਘੜੀ ਦੇ ਵਿੱਚ ਆ ਕੇ ਇਹ ਸਾਡੇ ਵੀਰ ਦੇ ਨਾਲ ਖੜਨ ਦਾ। ਤੇ ਇਹੀ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਜਮਹੂਰੀਅਤ ਦਾ ਜਿੱਥੇ ਜਿੱਥੇ ਹੱਤਿਆ ਹੁੰਦੀ ਹੈ, ਜਿੱਥੇ ਜਿੱਥੇ ਆਵਾਜ਼ ਦੱਬੀ ਜਾਂਦੀ ਹੈ, ਉੱਥੇ ਭਰਾਵੋ ਅਸੀਂ ਹਮੇਸ਼ਾ ਨਾਲ ਖੜਦੇ ਆ। ਤੇ ਅੱਜ ਇੱਥੇ ਅਸੀਂ ਹਾਜ਼ਰੀ ਲਵਾਉਂਦੇ ਹੋਏ ਮਨਿੰਦਰਜੀਤ ਸਿੱਧੂ ਦੇ ਹੱਕ ਦੇ ਵਿੱਚ ਆ ਕੇ ਖੜੇ ਹੈ ਵੀ ਭਾਈ ਅੱਗੇ ਤੋਂ ਐਸੀ ਆਵਾਜ਼ ਨਾ ਕੋਈ ਦੇਵੇ ਤੇ ਨਾ ਕੋਈ ਝਾਕੇ, ਕਿਉਂਕਿ ਪੱਤਰਕਾਰ ਤੇ ਸਾਡੇ ਲੋਕਾਂ ਦਾ ਨੌ ਮਾਸ ਦਾ ਰਿਸ਼ਤਾ ਹੈ। ਤੇ ਇਸੇ ਤਰ੍ਹਾਂ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਜਿਹੜੇ ਸਾਡੇ ਆਗੂ ਸਾਹਿਬਾਨ ਇਸ ਇੱਥੇ ਹਾਜ਼ਰੀ ਲਵਾਈ ਹੈ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਜਿਹੜਾ ਗੁੰਡਾ ਆਪ ਨੂੰ ਆਪ ਬਹੁਤ ਸਾਲਾਂ ਤੋਂ ਲੋਕਾਂ ਨੂੰ ਲੁੱਟਦਾ ਤੇ ਲੋਕਾਂ ਨੂੰ ਡਰਾਉਂਦਾ ਤੇ ਧਮਕਾਉਂਦਾ ਰਿਹਾ, ਕੋਈ ਲੱਖਾ ਜਿਹਨੂੰ ਸਿਧਾਣਾ ਸਿਧੂਣਾ ਕਹਿੰਦੇ ਆ, ਅਸੀਂ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਆ, ਸਾਡੇ ਜੈਤੋ ਸ਼ਹਿਰ ਦਾ ਸਾਡਾ ਵੱਡਾ ਵੀਰ ਮਨਿੰਦਰਜੀਤ ਸਿੱਧੂ, ਜਿਹਦਾ ਚੈਨਲ ਆ lok awaz tv, ਤੇ ਉਹਨੇ ਇੱਕ ਪੱਤਰਕਾਰ ਦੇ ਹੱਥ ਸੁਨੇਹਾ ਭੇਜਿਆ, ਕਹਿੰਦਾ ਮੈਂ ਮਨਿੰਦਰਪਾਲ ਨੂੰ ਟੱਕਰੂੰਗਾ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਇੱਥੋਂ ਦੇ ਲੱਖੇ ਨੂੰ, ਜਿਹੜਾ ਕੌਥੀ ਹੁਣ ਕੋਈ ਸਮਾਜ ਸੇਵੀ ਬਣਿਆ ਫਿਰਦਾ, ਉਹ ਝਾਤ ਮਾਰੇ ਆਪਦੇ ਬੈਕਗ੍ਰਾਉਂਡ ਤੇ। ਤੁਸੀਂ ਸਾਰੇ ਜਾਣਦੇ ਹੋ ਵੀ ਉਹਦੇ ਕੋਲੇ ਪਹਿਲਾਂ ਕੀ ਸੀ ਤੇ ਅੱਜ ਪ੍ਰਾਪਰਟੀ ਕੀ ਹੈ। ਇਸ ਕਰਕੇ ਇਹ ਧਮਕੀਆਂ ਧਮਕੀਆਂ ਆਪਦੇ ਘਰ ਤੱਕ ਸੀਮਿਤ ਰੱਖ। ਜੇ ਸਾਡੇ ਕਿਸੇ ਪੱਤਰਕਾਰ ਭਰਾ ਨੂੰ ਇਸ ਤਰ੍ਹਾਂ ਦੀ ਤੇਰੀ ਧਮਕੀ ਆਈ ਆ ਤੇ ਜਾਂ ਦੇਂਗਾ, ਤੇ ਇਹਦਾ ਹਸ਼ਰ ਆ ਜਿਹੜਾ, ਇਹਦਾ ਨਕਸ਼ਾ ਜਿਹੜਾ, ਉਹ ਬਹੁਤ ਭੈੜਾ ਤੇ ਅੰਜਾਮ ਲੈ ਕੇ ਆਊਗਾ। ਭਰਾਵੋ, ਅੱਜ ਸਿਰਫ ਤੁਹਾਡੇ ਤੱਕ ਸੁਨੇਹਾ ਲੈ ਕੇ ਆਏ ਆ। ਜੇ ਪੱਤਰਕਾਰ ਭਰਾ ਆਪਦੀ ਕਮੇਟੀ ਵੱਲੋਂ ਸਾਨੂੰ, ਮਜ਼ਦੂਰਾਂ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ ਕੋਈ ਫੈਸਲਾ ਦਿੰਦੀ ਆ, ਤਾਂ ਫਿਰ ਲੱਖੇ ਵਰਗੇ ਦੀ ਧੌਣ ਤੇ ਗੋਡਾ ਰੱਖਣਾ ਆਪਾਂ ਰਲ ਮਿਲ ਕੇ। ਇਸ ਕਰਕੇ ਜਦੋਂ ਵੀ ਤੁਹਾਡਾ ਕੋਈ ਹੁਕਮ ਆਊਗਾ, ਕੋਈ ਮੀਟਿੰਗ ਦਾ ਫੈਸਲਾ ਆਊਗਾ, ਅਸੀਂ ਪੱਤਰਕਾਰ ਭਰਾਵਾਂ ਨਾਲ ਖੜੇ ਆ। ਇਸ ਕਰਕੇ ਇਹੋ ਜਿਹੀ ਗੁੰਡਾਗਰਦੀ ਨਹੀਂ ਚੱਲੇਗੀ, ਨਾ ਚੱਲਣ ਦੇਵਾਂਗੇ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ ਇਹਦੀ ਬਹੁਤ ਸਾਫ਼ ਸਖਤ ਨਿਖੇਧੀ ਕਰਦੇ ਹਾਂ।